ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗ ਦਸਵਾਂ। ਬਾਜ਼ ਤਾਜ ਤਿਨ ਉੱਤੇ ਸਭ ਲੈਣੇ। ਅਗਲੀ ਸਵੇਰ ਨਾਦਰ ਸ਼ਾਹ ਆਪਣੇ ਤੰਬੂ ਵਿੱਚ ਟਹਿਲ ਰਿਹਾ ਹੈ। ਗੁੱਸੇ ਅਤੇ ਚਿੰਤਾ ਦੇ ਭਾਵ ਉਸ ਦੇ ਮੂੰਹ ਉੱਤੋਂ ਸਾਫ਼ ਪੜ੍ਹੇ ਜਾ ਸਕਦੇ ਹਨ। ਨਾਦਰ ਸ਼ਾਹ ਇਹ ਸੋਚ ਕੇ ਹੈਰਾਨ ਹੋ ਰਿਹਾ ਸੀ ਕਿ ਸਾਰੇ ਭਾਰਤ ਵਿੱਚ ਉਸ ਨੂੰ ਕਿਸੇ ਨੇ ਟੱਕਰ ਨਹੀਂ ਦਿੱਤੀ। ਜੇਤੂ ਫੌਜਾਂ ਲੈ ਕੇ ਉਹ ਕਿਸੇ ਮਹਾਨ ਰਾਜੇ ਵਾਂਗ ਹਿੰਦੁਸਤਾਨ ਵਿੱਚ ਟਹਿਲਦਾ ਰਿਹਾ। ਕਿਸੇ ਰਾਜੇ ਰਜਵਾੜੇ ਦੀ ਮਜਾਲ ਨਹੀਂ ਸੀ ਕਿ ਉਸ ਅੱਗੇ ਚੀਂ ਦੀ ਆਵਾਜ਼ ਵੀ ਕਰ ਸਕੇ। ਰਿਆਸਤਾਂ ਦੀਆਂ ਰਿਆਸਤਾਂ, ਸਲਤਨਤਾਂ ਦੀਆਂ ਸਲਤਨਤਾਂ ਉਸ ਅੱਗੇ ਝੁਕ ਕੇ ਸਲਾਮ ਕਰਦੀਆਂ ਰਹੀਆਂ। ਹਿੰਦੁਸਤਾਨ ਦੇ ਵੱਡੇ-ਵੱਡੇ ਰਾਜੇ ਉਸ ਦਾ ਸਵਾਗਤ ਕਰਨ ਲਈ ਭੇਟਾ ਵਜੋਂ ਆਪਣੀਆਂ ਧੀਆਂ ਦੇ ਡੋਲੇ ਲਈ ਖਲੋਤੇ ਸਨ। ਪਰ ਅੱਜ, ਅੱਜ ਇਹ ਕੀ ਭਾਣਾ ਵਾਪਰ ਗਿਆ ਸੀ? ਐਸਾ ਤਾਂ ਉਸ ਦੇ ਚਿੱਤ ਚੇਤੇ ਵਿੱਚ ਵੀ ਨਹੀਂ ਸੀ। ਪੰਜਾਹ ਕੋਹ ਦੀ ਵਾਟ ਅਤੇ ਵੀਹ ਹਮਲੇ! ਉਸ ਨੇ ਇੱਕ ਪਹਿਰੇਦਾਰ ਜ਼ਕਰੀਆ ਖਾਨ ਨੂੰ ਲੈਣ ਲਈ ਭੇਜਿਆ। ਸਭ ਪਾਸੇ ਹਫੜਾ-ਦਫੜੀ ਸੀ। ਡਰਿਆ ਹੋਇਆ ਜ਼ਕਰੀਆ ਉਸ ਦੇ ਹਰਮ ਵਿੱਚ ਦਾਖ਼ਲ ਹੋਇਆ। "ਹੁਕਮ ਜਹਾਂ-ਪਨਾਹ।" "ਹੁਕਮ?" ਨਾਦਰ ਸ਼ਾਹ ਗੁੱਸੇ ਵਿੱਚ ਬੋਲਿਆ। "ਮੇਰੇ ਹੁਕਮ ਦੀ ਤਾਮੀਲ ਕਰੇਂਗਾ ਤੂੰ?" "ਜੀ ਜਹਾਂ-ਪਨਾਹ, ਤੁਸੀਂ ਜੋ ਵੀ ਕਹੋ," ਜ਼ਕਰੀਆ ਡਰਦਾ ਹੋਇਆ ਬੋਲਿਆ। ਨਾਦਰ ਸ਼ਾਹ ਦੇ ਗੁੱਸੇ ਤੋਂ ਉਹ ਭਲੀ-ਭਾਂਤ ਜਾਣੂ ਸੀ। "ਤਾਂ ਜਾ, ਆਪਦੇ ਲੜਾਕੇ ਨਾਲ ਲੈ ਕੇ ਜਾ ਤੇ ਉਹਨਾਂ ਸਿਰਫਿਰਿਆਂ ਦੇ ਸਿਰ ਲਾਹ ਕੇ ਮੇਰੇ ਕਦਮਾਂ ਵਿੱਚ ਢੇਰ ਕਰ, ਜਿਨ੍ਹਾਂ ਅੱਜ ਮੇਰੇ ਕਾਫ਼ਲੇ ਉੱਤੇ ਹਮਲਾ ਕੀਤਾ। ਇੱਕ ਦੋ ਵਾਰ ਨਹੀਂ, ਪੂਰੇ ਵੀਹ ਵਾਰ। ਜਾ, ਦੇਰ ਨਾ ਲਾ ਤੇ ਹੁਣੇ ਜਾ," ਭੜਕਦਾ ਹੋਇਆ ਨਾਦਰ ਸ਼ਾਹ ਬੋਲਿਆ। ਜ਼ਕਰੀਆ ਨੀਵੀਂ ਪਾਈ ਖਲੋਤਾ ਸੀ। ਉਸ ਦੇ ਕਹਿਣ ਲਈ ਕੁਝ ਵੀ ਨਹੀਂ ਸੀ। "ਖਲੋਤਾ ਕਿਉਂ ਏਂ? ਮੇਰੇ ਹੁਕਮ ਦੀ ਪਾਲਣਾ ਕਰ," ਨਾਦਰ ਸ਼ਾਹ ਫਿਰ ਬੋਲਿਆ। "ਜਹਾਂ-ਪਨਾਹ," ਬੱਸ ਇੰਨਾ ਕੁ ਜ਼ਕਰੀਏ ਦੇ ਮੂੰਹੋਂ ਨਿਕਲਿਆ। ਨਾਦਰ ਸ਼ਾਹ, ਮਹਾਨ ਨਾਦਰ ਸ਼ਾਹ ਦੀ ਅਜਿੱਤ ਫੌਜ ਉੱਤੇ ਜੰਗਲ ਦੇ ਚਾਰ ਲੜਾਕਿਆਂ ਨੇ ਹਮਲਾ ਕੀਤਾ ਤੇ ਲੁੱਟ ਦਾ ਸਾਮਾਨ ਖੋਹ ਕੇ ਲੈ ਗਏ। ਤੈਨੂੰ ਪਤਾ ਵੀ ਐ, ਇਤਿਹਾਸ ਵਿੱਚ ਇਸ ਘਟਨਾ ਨੂੰ ਕਿੱਡੀ ਵੱਡੀ ਜਗ੍ਹਾ ਮਿਲੇਗੀ? ਇਹ ਕੋਈ ਛੋਟੀ ਗੱਲ ਨਹੀਂ। ਨਾਦਰ ਸ਼ਾਹ ਗੁੱਸੇ ਵਿੱਚ ਲਾਲ ਸੀ। ਅੱਖਾਂ, ਨੱਕ, ਕੰਨ ਸਭ ਲਾਲ। "ਜੀ ਜਹਾਂ-ਪਨਾਹ, ਮੈਂ ਜਾਣਦਾਂ," ਜ਼ਕਰੀਆ ਬੋਲਿਆ। "ਜੇ ਜਾਣਦਾਂ ਤਾਂ ਜਾ, ਤਾਂ ਕਿ ਜਦ ਲਿਖਾਰੀ ਇਤਿਹਾਸ ਵਿੱਚ ਇਹ ਘਟਨਾ ਲਿਖਣ ਤਾਂ ਨਾਲ ਇਹ ਵੀ ਲਿਖਣ ਕਿ ਉਹਨਾਂ ਹਮਲਾਵਰਾਂ ਦਾ ਨਾਦਰ ਨੇ ਕੀ ਅੰਜਾਮ ਕੀਤਾ ਸੀ। ਮੈਨੂੰ ਉਹਨਾਂ ਦੇ ਸਿਰ ਚਾਹੀਦੇ ਨੇ ਬੱਸ। ਜ਼ਕਰੀਆ ਚੁੱਪ ਖਲੋਤਾ ਸੀ। "ਕੀ ਤੂੰ ਇਹਨਾਂ ਬਾਰੇ ਕੁਝ ਜਾਣਦਾ ਵੀ ਹੈਂ? ਕੌਣ ਨੇ ਇਹ ਲੋਕ? ਕੋਈ ਜਿੰਨ, ਭੂਤ ਜਾਂ ਰਾਖਸ਼ ਨੇ ਜੋ ਤੂੰ ਇੰਨਾ ਡਰਿਆ ਖਲੋਤਾ ਏਂ? ਏਡਾ ਜੇਰਾ ਕਿਵੇਂ ਕਰ ਗਏ? ਕੀ ਉਹ ਨਾਦਰ ਸ਼ਾਹ ਦੇ ਭੈਅ ਤੋਂ ਵਾਕਫ਼ ਨਹੀਂ?" "ਇਹ ਸਿੱਖ ਨੇ ਜਹਾਂ-ਪਨਾਹ," ਜ਼ਕਰੀਆ ਬੋਲਿਆ। "ਕੌਣ ਹੁੰਦੇ ਨੇ ਇਹ ਸਿੱਖ? ਕੋਈ ਜੰਗਲੀ ਲੜਾਕੇ? ਜਾਂ ਆਦਮਖੋਰ ਆਦੀਵਾਸੀ? ਕੀ ਬਲਾ ਨੇ ਇਹ? ਇੰਨੀ ਫੁਰਤੀ, ਇੰਨੀ ਬਹਾਦਰੀ ਮੈਂ ਕਦੇ ਪਹਿਲਾਂ ਦੇਖੀ ਨਾ ਸੁਣੀ।
ਉਹਨਾਂ ਸਾਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ। ਹੁੰਦੇ ਕੌਣ ਨੇ ਇਹ ਸਿੱਖ? ਜਾਂ ਆਪਣਾ ਇਹ ਪੰਜਾਬ ਵਿੱਚ ਹੀ ਪੈਦਾ ਹੋਈ ਇੱਕ ਕੌਮ ਹੈ? ਹਕੂਮਤ ਨਾਲ ਇਹਨਾਂ ਦੀ ਖਹਿਬਾਜ਼ੀ ਮੁੱਦਤਾਂ ਤੋਂ ਚੱਲ ਰਹੀ ਹੈ। ਹਕੂਮਤ ਨੇ ਇਹਨਾਂ ਦੇ ਸਿਰਾਂ ਦੇ ਇਨਾਮ ਵੀ ਰੱਖੇ, ਪਰ ਇਹ ਮੁੱਕ ਨਹੀਂ ਰਹੇ। ਜ਼ਕਰੀਆ ਆਪਣੀ ਮਜਬੂਰੀ ਜ਼ਾਹਰ ਕਰ ਰਿਹਾ ਸੀ। ਰਹਿੰਦੇ ਕਿੱਥੇ ਨੇ ਇਹ? ਪਿੰਡ ਉਜਾੜ ਦਿਓ ਇਹਨਾਂ ਦੇ, ਨਾਦਰ ਨੇ ਜ਼ਕਰੀਏ ਨੂੰ ਕਿਹਾ। ਜੰਗਲਾਂ ਵਿੱਚ ਰਹਿੰਦੇ ਨੇ ਹਜ਼ੂਰ। ਪਿੰਡ ਤਾਂ ਇਹਨਾਂ ਕਦ ਦੇ ਛੱਡ ਦਿੱਤੇ ਨੇ। ਇਹਨਾਂ ਨੇ ਧਰਮ ਛੱਡਣ ਨਾਲੋਂ ਪਿੰਡ ਛੱਡਣ ਨੂੰ ਤਰਜੀਹ ਦਿੱਤੀ। ਖੜ੍ਹੇ-ਖੜ੍ਹੇ ਹੀ ਸੌਂ ਲੈਂਦੇ ਹਨ ਤੇ ਤੁਰਦੇ-ਤੁਰਦੇ ਹੀ ਖਾ ਲੈਂਦੇ ਹਨ। ਖਾਂਦੇ ਕੀ ਨੇ ਇਹ ਜੰਗਲਾਂ ਵਿੱਚ? ਇਨਸਾਨ ਦੇ ਜਿਉਂਦੇ ਰਹਿਣ ਦੀਆਂ ਮੁੱਖ ਲੋੜਾਂ ਰੋਟੀ, ਕੱਪੜਾ, ਮਕਾਨ, ਉਹਦੇ ਬਿਨਾਂ ਕਿਵੇਂ ਸਾਰਦੇ ਹਨ? ਇਸੇ ਤਰ੍ਹਾਂ ਹਕੂਮਤ ਦਾ ਮਾਲ ਅਸਬਾਬ ਲੁੱਟ ਲੈਂਦੇ ਨੇ ਹਜ਼ੂਰ, ਤੇ ਜਾਂ ਭੇਸ ਬਦਲ ਕੇ ਪਿੰਡਾਂ ਵਿੱਚੋਂ ਅਨਾਜ ਮੰਗ ਕੇ ਮੰਗ ਮੰਗ ਕੇ ਲੈ ਜਾਂਦੇ ਹਨ ਤੇ ਉਹੀ ਇਕੱਠੇ ਬੈਠ ਕੇ ਖਾ ਲੈਂਦੇ ਹਨ। ਪਿੰਡਾਂ ਵਿੱਚ ਇਹਨਾਂ ਦੇ ਖ਼ੈਰ-ਖ਼ਵਾਹ ਵੱਸਦੇ ਹਨ, ਜੋ ਇਹਨਾਂ ਦੀ ਮਦਦ ਕਰਦੇ ਰਹਿੰਦੇ ਹਨ। ਵੈਸੇ ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਇਹਨਾਂ ਦੇਹਾਂ ਜਿੱਤ ਲਈਆਂ ਹਨ ਤੇ ਰੋਟੀ ਕੱਪੜਾ ਇਹਨਾਂ ਲਈ ਬਹੁਤੇ ਮਾਇਨੇ ਨਹੀਂ ਰੱਖਦਾ। ਲੂਣ ਖਾਣ ਵਾਲੇ ਨੂੰ ਸਵਾਦਾਂ ਦਾ ਪੱਟਿਆ ਕਹਿੰਦੇ ਹਨ। ਹਾੜ੍ਹ ਦੇ ਕਈ-ਕਈ ਦਿਨ ਪਾਣੀ ਬਿਨਾਂ ਕੱਟ ਲੈਂਦੇ ਹਨ ਤੇ ਸਿਆਲਾਂ ਵਿੱਚ ਅੱਗ ਬਾਲ ਕੇ ਨਹੀਂ ਵੇਖਦੇ। ਤੇ ਘਰ? ਘਰ ਇਹਨਾਂ ਦੇ ਕਿੱਥੇ ਹਨ? ਕੋਈ ਟਿਕਾਣੇ ਤਾਂ ਹੋਣਗੇ? ਨਾਦਰ ਦੀ ਹੈਰਾਨੀ ਵਧ ਰਹੀ ਸੀ। ਘਰ ਜਾਪਨਾਹ, ਔ ਨੇ ਇਹਨਾਂ ਦੇ ਘਰ, ਤੰਬੂ ਦੇ ਬਾਹਰ ਖਲੋਤੇ ਘੋੜਿਆਂ ਵੱਲ ਇਸ਼ਾਰਾ ਕਰਦੇ ਹੋਏ ਜ਼ਕਰੀਆ ਬੋਲਿਆ। ਘੋੜਿਆਂ ਦੀਆਂ ਕਾਠੀਆਂ ਹੀ ਘਰ ਨੇ ਹਜ਼ੂਰ, ਖਾਂਦੇ ਪੀਂਦੇ ਸੌਂਦੇ ਉਹਨਾਂ ਉੱਤੇ ਹੀ ਨੇ। ਜ਼ਕਰੀਏ ਦੇ ਗੱਲ ਹਜੇ ਮੂੰਹ ਵਿੱਚ ਸੀ ਕਿ ਨਾਦਰ ਉੱਚੀ-ਉੱਚੀ ਹੱਸਣ ਲੱਗਾ। ਹਾ-ਹਾ-ਹਾ-ਹਾ! ਜ਼ਕਰੀਆ ਖ਼ਾਨ, ਜੇ ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਉੱਤੇ ਹਨ ਤਾਂ ਤੁਸੀਂ ਬੋਰੀ-ਬਿਸਤਰਾ ਬੰਨ੍ਹਣਾ ਸ਼ੁਰੂ ਕਰ ਦਿਓ, ਕਿਉਂਕਿ ਹੁਣ ਇਹ ਪੜਾਅ ਦਿੱਲੀ ਜਾ ਕੇ ਹੀ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਖ਼ਾਨ ਸਾਹਬ, ਜਦ ਲਾਲ ਕਿਲ੍ਹੇ ਉੱਤੇ ਇਹਨਾਂ ਦਾ ਪਰਚਮ ਝੂਲੇਗਾ। ਦੂਰ ਨਹੀਂ ਉਹ ਦਿਨ। ਇਹ ਕਹਿੰਦਾ ਹੋਇਆ ਨਾਦਰ ਸ਼ਾਹ ਅੰਦਰ ਚਲਾ ਗਿਆ। ਅੱਜ ਰਾਤ ਨਾਦਰ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਆਰਾਮਦਾਇਕ ਆਸਣ ਉੱਤੇ ਪਿਆ ਹੋਇਆ ਵੀ ਸਾਰੀ ਰਾਤ ਉਸਲਵੱਟੇ ਲੈਂਦਾ ਰਿਹਾ। ਜ਼ਕਰੀਆ ਖ਼ਾਨ ਨਾਲ ਕੀਤੀ ਗੱਲਬਾਤ ਦੇ ਬੋਲ ਹਵਾ ਵਿੱਚ ਗੂੰਜ ਰਹੇ ਹਨ। ਇਹ ਸਿੱਖ ਨੇ ਹਜ਼ੂਰ, ਜੰਗਲਾਂ ਵਿੱਚ ਰਹਿੰਦੇ ਨੇ, ਘੋੜਿਆਂ ਦੀਆਂ ਕਾਠੀਆਂ ਉੱਤੇ। ਦਿੱਲੀ ਦੇ ਮਾਲਕ ਬਣਨਗੇ, ਲਾਲ ਕਿਲ੍ਹੇ ਉੱਤੇ ਪਰਚਮ ਝੂਲੇਗਾ। ਆਵਾਜ਼ਾਂ ਗੂੰਜ ਰਹੀਆਂ ਹਨ ਤੇ ਨਾਦਰ ਸ਼ਾਹ ਇੱਕਦਮ ਡਰ ਕੇ ਉੱਠ ਬੈਠਾ। ਉਸ ਦੀ ਸਾਰੀ ਰਾਤ ਇਸੇ ਤਰ੍ਹਾਂ ਬੀਤੀ। ਸਵੇਰ ਹੁੰਦੇ ਸਾਰ ਉਸਨੇ ਮੁੜ ਜ਼ਕਰੀਏ ਨੂੰ ਬੁਲਾਵਾ ਭੇਜਿਆ। ਜਿੰਨੀ ਦੇਰ ਤੁਸੀਂ ਆਪਣੇ ਦੁਸ਼ਮਣ ਨੂੰ ਜਾਣ ਨਹੀਂ ਲੈਂਦੇ, ਓਨੀ ਦੇਰ ਉਸ ਨੂੰ ਹਰਾਉਣਾ ਸੌਖਾ ਨਹੀਂ। ਮੈਂ ਇਹਨਾਂ ਬਾਰੇ ਹੋਰ ਜਾਣਨਾ ਚਾਹੁੰਦਾ ਹਾਂ, ਜ਼ਕਰੀਆ ਖ਼ਾਨ।
ਜਾਣਕਾਰੀ ਇਹਨਾਂ ਬਾਰੇ ਬਹੁਤੀ ਨਹੀਂ ਮਿਲਦੀ ਹਜ਼ੂਰ। ਪਿੰਡ, ਦੇਸ, ਘਰ-ਘਾਟ, ਕਿਲ੍ਹਾ-ਕੋਟ ਕੋਈ ਕੋਈ ਹੈ ਨਹੀਂ। ਗੁਲਾਬ ਦੇ ਬੂਟੇ ਵਾਂਗ ਜਿਉਂ-ਜਿਉਂ ਕੱਟੀਦੇ ਨੇ, ਤਿਉਂ-ਤਿਉਂ ਵਧਦੇ ਨੇ। ਜੰਗ ਵਿੱਚ ਸ਼ਹੀਦ ਹੋਣ ਲਈ ਇਸ ਤਰ੍ਹਾਂ ਭੱਜੇ ਆਉਂਦੇ ਨੇ ਜਿਵੇਂ ਪਰਵਾਨਾ ਸ਼ਮ੍ਹਾ ਵੱਲ ਉੱਡਿਆ ਆਉਂਦਾ ਹੈ। ਇਹਨਾਂ ਦੇ ਤਾਂ ਘੋੜੇ ਵੀ ਖ਼ਬਰੇ ਫ਼ੌਲਾਦ ਦੇ ਬਣੇ ਨੇ। ਬਿਨਾਂ ਕੁਝ ਖਾਧੇ-ਪੀਤੇ ਸੌ-ਸੌ ਕੋਹ ਤੱਕ ਧਾਵੇ ਕਰਦੇ ਨੇ ਤੇ ਉਹਨਾਂ ਘੋੜਿਆਂ ਦੀਆਂ ਪਿੱਠਾਂ ਹੀ ਇਹਨਾਂ ਲਈ ਪਲੰਘ ਹਨ। ਸਿਰ ਉੱਤੇ ਪਗੜੀ, ਤੇੜ ਕੱਛ ਤੋਂ ਬਿਨਾਂ ਹੋਰ ਕੁਝ ਨਹੀਂ ਪਹਿਨਦੇ, ਪਰ ਹਥਿਆਰ ਜਿੰਨੇ ਮਿਲ ਜਾਣ ਓਨੇ ਥੋੜ੍ਹੇ ਹਨ। ਕਿਰਪਾਨ ਦਾ ਵਸਾਹ ਨਹੀਂ ਕਰਦੇ, ਸਦਾ ਨਾਲ ਰੱਖਦੇ ਨੇ ਤੇ ਕਹਿੰਦੇ ਨੇ ਕਿ ਸੌਂਦੇ ਵੀ ਨਾਲ ਲੈ ਕੇ ਨੇ। ਕੀ ਮਤਲਬ ਹੈ ਤੇਰਾ ਕਿ ਕਿਰਪਾਨ ਨਾਲ ਲੈ ਕੇ ਸੌਂਦੇ ਨੇ? ਸੱਚਮੁੱਚ? ਨਾਦਰ ਹੈਰਾਨ ਹੁੰਦਾ ਬੋਲਿਆ। ਜੀ ਹਜ਼ੂਰ, ਕਿਰਪਾਨ ਨੂੰ ਸਰੀਰ ਦਾ ਅੰਗ ਹੀ ਜਾਣਦੇ ਹਨ। ਆਫ਼ਰੀਨ, ਹੋਰ ਦੱਸ। ਨਾਦਰ ਦੀ ਉਤਸੁਕਤਾ ਵੀ ਨਾਲ-ਨਾਲ ਵਧਦੀ ਜਾ ਰਹੀ ਸੀ। ਹਕੂਮਤ ਨਾਲ ਦੰਗਾ ਇਹਨਾਂ ਦੀ ਜਾਤ-ਗੋਤ ਹੈ। ਕੱਲੇ-ਕੱਲੇ ਪੰਜ ਸੌ ਨਾਲ ਮੱਥਾ ਡਾਹ ਖਲੋਂਦੇ ਹਨ। ਚਮੜੀ ਇਹਨਾਂ ਦੀ ਖ਼ੌਰੇ ਗੈਂਡੇ ਦੀ ਖੱਲ ਨਾਲ ਦੀ ਹੈ। ਜ਼ਖ਼ਮ ਆਪੇ ਮਿਲ ਜਾਂਦੇ ਨੇ। ਖੁਸ਼ੀ-ਗ਼ਮੀ ਤੋਂ ਰਹਿਤ ਹਨ। ਇਹਨਾਂ ਦੇ ਘਰ ਦੇ ਜੇ ਕੋਈ ਮਰ ਵੀ ਜਾਵੇ ਤਾਂ ਕਹਿੰਦੇ ਨੇ ਇਹ ਹਲਵਾ ਬਣਾ ਕੇ ਖਾਂਦੇ ਹਨ। ਜੋ ਕੁਝ ਵੀ ਮਾਲ ਅਸਬਾਬ ਲੁੱਟ ਕੇ ਲਿਆਉਂਦੇ ਹਨ, ਇੱਕੋ ਜਿਹਾ ਵੰਡ ਲੈਂਦੇ ਹਨ। ਕੋਈ ਨੰਗਾ, ਭੁੱਖਾ, ਲੋੜਵੰਦ ਦਰੋਂ ਖਾਲੀ ਨਹੀਂ ਮੁੜਨ ਦਿੰਦੇ। ਦਰੋਂ? ਦਰ ਹੈ ਕਿੱਥੇ? ਤੂੰ ਤਾਂ ਕਹਿੰਦਾ ਹੈਂ ਕੋਈ ਦਰ-ਘਰ ਹੈ ਹੀ ਨਹੀਂ ਇਹਨਾਂ ਦਾ। ਨਾਦਰ ਬੋਲਿਆ। ਹਜ਼ੂਰ, ਜਿਹੜੀ ਵੀ ਥਾਂ ਜੰਗਲ ਬੇਲੇ ਵਿੱਚ ਡੇਰਾ ਲਾਉਂਦੇ ਹਨ, ਉਹੀ ਦਰ ਹੈ। ਉੱਥੇ ਖ਼ਾਲਸੇ ਦਾ ਰਾਜ ਦਾ ਐਲਾਨ ਕਰ ਦਿੰਦੇ ਹਨ। ਉਹ ਥਾਂ ਖ਼ਾਲਸੇ ਦੀ ਮਲਕੀਅਤ। ਜਿਵੇਂ ਅਸੀਂ ਹਿੰਦੂਆਂ ਨੂੰ ਮਾਰਨਾ ਸਵਾਬ ਜਾਣਦੇ ਹਾਂ, ਉਸੇ ਤਰ੍ਹਾਂ ਇਹ ਜ਼ੁਲਮ ਦਾ ਨਾਸ ਕਰਨਾ ਧਰਮ ਸਮਝਦੇ ਹਨ। ਹਿੰਦੂ ਮੁਸਲਮਾਨ ਦੋਹਾਂ ਤੋਂ ਅੱਡਰਾ ਮਜ਼ਹਬ ਹੈ। ਇੱਕ ਰੱਬ ਦੇ ਪੁਜਾਰੀ ਨੇ, ਉਸ ਤੋਂ ਸਿਵਾ ਕਿਸੇ ਹੋਰ ਨੂੰ ਨਹੀਂ ਮੰਨਦੇ। ਲੀਡਰ ਕੌਣ ਹੈ ਇਹਨਾਂ ਦਾ? ਅੱਲ੍ਹਾ, ਜਿਸ ਨੂੰ ਇਹ ਅਕਾਲ ਕਹਿੰਦੇ ਨੇ, ਉਸੇ ਨੂੰ ਆਪਣਾ ਲੀਡਰ ਮੰਨਦੇ ਨੇ। ਵਾਹ, ਕਮਾਲ ਲੋਕ ਨੇ। ਤਾਕਤ ਕਿੱਥੋਂ ਮਿਲਦੀ ਹੈ ਇਹਨਾਂ ਨੂੰ, ਇੰਨੇ ਨਿਡਰ ਕਿਸ ਤਰ੍ਹਾਂ ਨੇ? ਕਹਿੰਦੇ ਨੇ ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਆਬੇ-ਹਯਾਤ ਬਣਾਉਣ ਦਾ ਤਰੀਕਾ ਦੱਸ ਦਿੱਤਾ ਹੈ। ਜਬ ਇਹ ਜਦ ਇਹ ਆਬੇ-ਹਯਾਤ ਪੀ ਲੈਂਦੇ ਨੇ, ਫਿਰ ਤਾਂ ਕਹਿੰਦੇ ਮੌਤ ਨੂੰ ਟਿੱਚਰਾਂ ਕਰਨ ਲੱਗ ਪੈਂਦੇ ਨੇ। ਜ਼ਕਰੀਆ ਖਾਂ ਜਿਉਂ-ਜਿਉਂ ਦੱਸ ਰਿਹਾ ਸੀ, ਨਾਦਰ ਸ਼ਾਹ ਸਿੱਖਾਂ ਬਾਰੇ ਜਾਣਨ ਲਈ ਹੋਰ ਉਤਾਵਲਾ ਹੋ ਰਿਹਾ ਸੀ। ਕੋਈ ਤਾਂ ਹੋਵੇਗਾ ਤੇਰੀ ਰਿਆਸਤ ਵਿੱਚ, ਜਿਸ ਨੇ ਸਿੱਖ ਦੇਖੇ ਹੋਣਗੇ, ਜੋ ਇਹਨਾਂ ਦੇ ਰਹਿਣ-ਸਹਿਣ ਤੋਂ ਜਾਣੂ ਹੋਏਗਾ। ਜਾਓ ਤੇ ਕੋਈ ਐਸਾ ਆਦਮੀ ਲੱਭ ਕੇ ਲਿਆਓ ਜੋ ਮੈਨੂੰ ਸਿੱਖਾਂ ਬਾਰੇ ਵਿਸਥਾਰ ਨਾਲ ਦੱਸ ਸਕੇ। ਨਾਦਰ ਨੇ ਆਪਣੀ ਇੱਛਾ ਜ਼ਕਰੀਏ ਅੱਗੇ ਪ੍ਰਗਟ ਕੀਤੀ। ਜ਼ਕਰੀਏ ਨੇ ਕੁਝ ਸਿਪਾਹੀ ਕਿਸੇ ਐਸੇ ਦੀ ਭਾਲ ਵਿੱਚ ਤੋਰ ਦਿੱਤੇ ਜੋ ਸਿੰਘਾਂ ਦੇ ਰਹਿਣ-ਸਹਿਣ ਦੇ ਤੌਰ-ਤਰੀਕਿਆਂ ਬਾਰੇ ਦੱਸ ਸਕੇ।
ਪਿੰਡ ਵਿੱਚ ਭੰਡਾਂ ਦੀ ਇੱਕ ਟੋਲੀ ਗਾਉਂਦੀ ਫਿਰ ਰਹੀ ਹੈ। ਉਹ ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰਾ। ਜਿੱਥੇ ਲੋਕਾਂ ਦੀ ਭੀੜ ਜ਼ਿਆਦਾ ਹੁੰਦੀ ਹੈ, ਉੱਥੇ ਉਹ ਖੜ੍ਹ ਕੇ ਗਾਉਂਦੇ ਹਨ। ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਦ ਸਿਪਾਹੀਆਂ ਨੇ ਵਾਹੋ ਵਾਹੋ ਗੋਬਿੰਦ ਸਿੰਘ ਸੁਣਿਆ ਤਾਂ ਭੰਡਾਂ ਨੂੰ ਆਵਾਜ਼ ਮਾਰੀ, "ਰੁਕੋ ਓਏ।" ਭੰਡ ਇੱਕਦਮ ਠਠੰਬਰ ਗਏ। "ਇਹ ਕੀ ਗਾ ਰਹੇ ਹੋ?" ਇੱਕ ਸਿਪਾਹੀ ਬੋਲਿਆ। "ਇਹ ਤਾਂ ਪੈਗੰਬਰ ਦੀਆਂ ਸਿਫ਼ਤਾਂ ਨੇ ਹਜ਼ੂਰ, ਅਸੀਂ ਤਾਂ ਅੱਲਾ ਦੇ ਅੱਲਾ ਦੇ ਰਸੂਲ ਦੀ ਉਸਤਤ ਗਾ ਰਹੇ ਹਾਂ," ਇੱਕ ਸਿਆਣੀ ਉਮਰ ਦਾ ਭੰਡ ਬੋਲਿਆ। "ਪਰ ਇਹ ਤਾਂ ਸਿੱਖਾਂ ਦੇ ਗੁਰੂ ਦਾ ਨਾਮ ਲੈ ਲੈ ਰਹੇ ਹੋ ਵਾਰ-ਵਾਰ, ਹਕੂਮਤ ਦੇ ਬਾਗੀਆਂ ਦੇ ਗੁਰੂ ਦੀ ਉਸਤਤ ਗਾ ਰਹੇ ਹੋ," ਸਿਪਾਹੀ ਬੋਲਿਆ। "ਹਜ਼ੂਰ, ਕੌਣ ਬਾਗੀ ਤੇ ਕੌਣ ਬਾਦਸ਼ਾਹ, ਇਹ ਫ਼ੈਸਲੇ ਤਾਂ ਪਰਵਰਦਿਗਾਰ ਉੱਤੇ ਛੱਡ ਦਿਓ। ਹਕੂਮਤ ਦੀ ਚਾਕਰੀ ਕਰਦੇ-ਕਰਦੇ ਤੁਸੀਂ ਅੱਲਾ ਦੇ ਕਰਨ ਵਾਲੇ ਫ਼ੈਸਲੇ ਵੀ ਆਪ ਕਰਨ ਲੱਗ ਪਏ ਹੋ," ਇੱਕ ਭੰਡ ਸਹਿਜਤਾ ਨਾਲ ਬੋਲਿਆ। "ਠੀਕ ਹੈ, ਠੀਕ ਹੈ, ਤੁਸੀਂ ਇਹ ਦੱਸੋ ਕਿ ਸਿੱਖਾਂ ਨੂੰ ਜਾਣਦੇ ਹੋ?" "ਅਸੀਂ ਤਾਂ ਅਜੇ ਆਪਣੇ ਆਪ ਨੂੰ ਵੀ ਨਹੀਂ ਜਾਣਦੇ ਹਜ਼ੂਰ, ਜੇ ਜਾਣ ਗਏ ਤਾਂ ਮੰਗ ਖਾਣਾ ਛੱਡ ਦਿਆਂਗੇ।" "ਸਿੱਖਾਂ ਨੂੰ ਜਾਣਨਾ ਤਾਂ ਦੂਰ ਦੀ ਗੱਲ ਹੈ, ਪਰ ਕਦੇ ਸਿੱਖ ਦੇਖੇ ਤਾਂ ਹੋਣਗੇ? ਸਾਰਾ ਦਿਨ ਪਿੰਡੋ-ਪਿੰਡ ਗਸ਼ਤ ਕਰਦੇ ਫਿਰਦੇ ਹੋ।" "ਸਾਡੇ ਲਈ ਤਾਂ ਲੋਕਾਈ ਦਾ ਭਲਾ ਕਰਨ ਵਾਲਾ ਹਰ ਮਨੁੱਖ ਹੀ ਸਿੱਖ ਹੈ ਹਜ਼ੂਰ। ਮਨੁੱਖਤਾ ਲਈ ਜਾਨ ਤਲੀ ਉੱਤੇ ਟਿਕਾਈ ਫਿਰਦਾ ਹਰ ਪੁਰਖ ਸਿੱਖ ਹੈ।" "ਕੀ ਤੁਸੀਂ ਖਾਨ ਬਹਾਦਰ ਨੂੰ ਸਿੰਘਾਂ ਬਾਰੇ ਦੱਸ ਸਕਦੇ ਹੋ?" ਅਜੇ ਗੱਲ ਸਿਪਾਹੀ ਦੇ ਮੂੰਹ ਵਿੱਚ ਹੀ ਸੀ ਕਿ ਇੱਕ ਨੌਜਵਾਨ ਭੰਡ ਬੋਲਿਆ, "ਸਿੱਖਾਂ ਦੀ ਸੂਹ ਦੇਈਏ ਜ਼ਕਰੀਏ ਨੂੰ?" "ਕਦੇ ਵੀ ਨਹੀਂ, ਥਾਏ ਸਿਰ ਲਾਹ ਦਿਓ, ਪਰ ਉਹਨਾਂ ਖ਼ੁਦਾ ਦੇ ਆਸ਼ਕਾਂ ਦੀ ਕੋਈ ਖ਼ਬਰ ਸਰਕਾਰ ਨੂੰ ਨਹੀਂ ਦਿਆਂਗੇ।" ਇੱਕ ਸਿਪਾਹੀ ਗੁੱਸੇ ਵਿੱਚ ਥੋੜ੍ਹਾ ਅੱਗੇ ਵਧਿਆ, ਪਰ ਦੂਜੇ ਨੇ ਹੱਥ ਫੜ ਰੋਕ ਲਿਆ। "ਨਾਲੇ ਜਾ ਕੇ ਕਹਿ ਦਿਓ ਆਪਦੇ ਖਾਨ ਬਹਾਦਰ ਨੂੰ ਤੇ ਨਾਲੇ ਉਹਦੇ ਸੱਜਰੇ ਨਾਦਰ ਨੂੰ ਕਿ ਅਗਲੇ ਚਾਲੀ-ਚਾਲੀ ਪਾਠ ਚੰਡੀ ਦੀ ਵਾਰ ਦੇ ਕਰਦੇ ਨੇ ਰੋਜ਼ ਤੇ ਆਦਮਖੋਰ ਸ਼ੇਰਾਂ ਦੇ ਮੂੰਹ ਹੱਥਾਂ ਨਾਲ ਪਾੜ ਦਿੰਦੇ ਨੇ। ਭਲੀ ਚਾਹੁੰਦੇ ਹੋ ਤਾਂ ਪੰਜਾਂ ਪਾਣੀਆਂ ਤੋਂ ਪਾਰ ਚਲੇ ਜਾਓ, ਛੋਟੇ-ਮੋਟੇ ਬੰਨ੍ਹ ਲਾ ਕੇ ਦਰਿਆਵਾਂ ਦੇ ਵਹਿਣ ਨਹੀਂ ਰੋਕੇ ਜਾਂਦੇ, ਵੇਖਿਓ ਕਿਤੇ।" "ਇਹਦਾ ਮਤਲਬ ਤੁਸੀਂ ਸਿੱਖਾਂ ਨੂੰ ਜਾਣਦੇ ਹੋ। ਚਲੋ, ਖਾਨ ਬਹਾਦਰ ਤੁਹਾਨੂੰ ਮਿਲਣਾ ਚਾਹੁੰਦੇ ਹਨ।" "ਸਾਨੂੰ ਕਿਉਂ?" "ਉਹ ਸਿੱਖਾਂ ਬਾਰੇ ਜਾਣਨਾ ਚਾਹੁੰਦੇ ਹਨ, ਉਹਨਾਂ ਦੀ ਸੂਹ ਨਹੀਂ ਚਾਹੁੰਦੇ। ਬੱਸ ਉਹਨਾਂ ਦੀਆਂ ਰਹੁ-ਰੀਤਾਂ, ਰਹਿਣ-ਸਹਿਣ ਬਾਰੇ ਜਾਣਨ ਦੀ ਲੋਚਾ ਹੈ ਨਾਦਰ ਸ਼ਾਹ ਦੀ।" ਭੰਡਾਂ ਨੂੰ ਸਿਪਾਹੀਆਂ ਦੇ ਸਿਪਾਹੀਆਂ ਨੇ ਮੂਹਰੇ ਲਾ ਲਿਆ ਤੇ ਆਪ ਉਹਨਾਂ ਦੇ ਮਗਰ ਤੁਰ ਪਏ। ਭੰਡਾਂ ਨੇ ਗਾਉਣਾ ਫਿਰ ਸ਼ੁਰੂ ਕਰ ਦਿੱਤਾ। ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰਾ।
ਅਸਲ ਵਿੱਚ ਇਹ ਭੰਡ ਸਿੱਖਾਂ ਕੋਲ ਜੰਗਲ ਵਿੱਚ ਕੁਝ ਦਿਨ ਰਹਿ ਕੇ ਆਏ ਹਨ ਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਨ। ਉਹਨਾਂ ਦੀ ਅਧਿਆਤਮਿਕਤਾ, ਸੇਵਾ, ਨਿਮਰਤਾ, ਬਹਾਦਰੀ ਦੇ ਕਾਇਲ ਹਨ। ਉਹਨਾਂ ਕੋਲ ਰਹਿਣ ਕਰਕੇ ਇਹਨਾਂ ਦੇ ਨੌਜਵਾਨਾਂ ਵਿੱਚ ਜ਼ੁਲਮੀ ਹਕੂਮਤ ਵਿਰੁੱਧ ਰੋਸ ਪੈਦਾ ਹੋ ਗਿਆ ਹੈ, ਜੋ ਉਹਨਾਂ ਦੇ ਬੋਲਾਂ ਵਿੱਚੋਂ ਝਲਕਦਾ ਹੈ। ਜੰਗਲਾਂ ਵਿੱਚ ਪੜ੍ਹੀ ਜਾਂਦੀ ਅਖੰਡ ਬਾਣੀ ਇਹਨਾਂ ਦੇ ਵੀ ਦਿਲਾਂ ਵਿੱਚ ਘਰ ਕਰ ਗਈ ਹੈ। ਕਿਸੇ ਭੰਡ ਦੀ ਡੂੰਘੀ ਜਿਹੀ ਆਵਾਜ਼ ਆਉਂਦੀ ਹੈ, ਗੁਰਬਾਣੀ ਤਿਨ ਭਾਈਆਂ ਜਿਨ ਮਸਤਕ ਭਾਗ, ਮਨਮੁਖ ਛੁੱਟੜ ਕਾਮਣੀ ਗੁਰਮੁਖ ਸੁਹਾਗ। ਕੁਝ ਮੁਖੀ ਭੰਡ ਨਾਦਰ ਸ਼ਾਹ ਤੇ ਜ਼ਕਰੀਆ ਖਾਨ ਕੋਲ ਖਲੋਤੇ ਹਨ। ਉਹ ਜ਼ਕਰੀਆ ਖਾਨ ਨੂੰ ਤਾਂ ਦੇਖ ਨਹੀਂ ਸੁਖਾਂਦੇ, ਪਰ ਨਾਦਰ ਸ਼ਾਹ ਦੀ ਸਿੱਖਾਂ ਬਾਰੇ ਜਾਣਨ ਦੀ ਨੀਤ ਉਹਨਾਂ ਨੂੰ ਸੁੱਚੀ ਲੱਗਦੀ ਹੈ। ਨਾਦਰ ਦੀਆਂ ਗੱਲਾਂ ਤੋਂ ਜਾਪ ਰਿਹਾ ਹੈ ਜਿਵੇਂ ਉਹ ਸੱਚਮੁੱਚ ਸਿੱਖਾਂ ਤੋਂ ਪ੍ਰਭਾਵਿਤ ਹੈ ਤੇ ਉਹਨਾਂ ਬਾਰੇ ਜਾਣਨ ਦਾ ਇੱਛੁਕ ਹੈ। ਇੱਕ ਭੰਡ ਨੇ ਗਾਉਣਾ ਸ਼ੁਰੂ ਕੀਤਾ। ਭੂਰੇ ਚਾਦਰ ਫਾਟੇ ਬਸਤਰ, ਟੂਟੇ ਫੂਟੇ ਜਰਖਲ ਸ਼ਸਤਰ, ਸਿਰ ਪਰ ਚੱਕਰ ਖੰਡੇ ਤੋੜੇ, ਸਜੇ ਨ ਔਰੇ ਸ਼ਸਤਰ ਥੋੜੇ। ਇੱਕ ਇੱਕ ਚੁੱਕਿਓ ਮਣ ਮਣ ਲੋਹਾ। ਇੱਕ ਅੱਗੋਂ ਉਹ ਨਾਦਰ ਸ਼ਾਹ ਨੂੰ ਸਿੱਖਾਂ ਦੇ ਨਾਮ ਬੋਲ ਕੇ ਦੱਸਦਾ ਹੈ। ਅਯੂਬ ਖੇੜਾ ਸਿੰਘ ਦਤੇੜਾ, ਤਕੜਾ ਸਿੰਘ ਲਕੜਾ ਸਿੰਘ ਝੇੜਾ, ਬਾਗੜ ਸਿੰਘ ਖਾਗੜ ਸਿੰਘ ਫੌੜਾ, ਅੱਗੜ ਝੱਗੜ ਸਿੰਘ ਭਗੜ ਭਗੌੜਾ, ਧਰਤ ਧਕੇਲ ਸਿੰਘ ਪਹਾੜਾ, ਦਿੱਲੀ ਤੋੜ ਸਿੰਘ ਸਹਿਲਾੜਾ, ਗੜ੍ਹ ਪੁੱਟ ਸਿੰਘ ਪਹਾੜ ਉਕਾੜਾ, ਮੁਗਲ ਮਾਰ ਸਿੰਘ ਕਾਜੀ ਸਾੜਾ, ਖਾਨ ਮਾਰ ਸਿੰਘ ਸੈਯਦ ਗਾਰਾ, ਬਾਬਾ ਝਾੜ ਸਿੰਘ ਫਾੜ ਲਤਾੜਾ, ਬੱਜਣ ਸਿੰਘ ਗੱਜਣ ਸਿੰਘ ਲੋਹਾ, ਡਾਢਾ ਸਿੰਘ ਖੁਦਾਏ ਅਸ਼ੋਹਾ। ਇਹ ਕੀ ਹੈ? ਨਾਦਰ ਸ਼ਾਹ ਦੇ ਕੁਝ ਪਿੜ ਪੱਲੇ ਨਹੀਂ ਪੈ ਰਿਹਾ। ਇਹੀ ਤਾਂ ਅਸੀਂ ਕਹਿੰਦੇ ਹਾਂ ਹਜ਼ੂਰ, ਅਸੀਂ ਬਹਾਦਰ ਸ਼ਾਹ ਨੂੰ ਵੀ ਇੰਜ ਦੱਸਿਆ ਸੀ ਤੇ ਉਹਨਾਂ ਦੇ ਕੁਝ ਸਮਝ ਨਹੀਂ ਆਇਆ ਸੀ। ਇਸੇ ਲਈ ਅਸੀਂ ਜ਼ਕਰੀਆ ਖਾਨ ਨੂੰ ਕਹਿ ਰਹੇ ਸਾਂ ਕਿ ਅਸੀਂ ਨਾਟਕ ਕਰਕੇ ਦਿਖਾ ਸਕਦੇ ਹਾਂ, ਉਸ ਨਾਲ ਹਜ਼ੂਰ ਸਭ ਜਾਣ ਜਾਣਗੇ। ਸਿਆਣੀ ਉਮਰ ਦਾ ਭੰਡ ਬੋਲਿਆ। ਤੁਸੀਂ ਸਾਨੂੰ ਬੋਲ ਕੇ ਇੰਜ ਹੀ ਦੱਸ ਦਿਓ ਜਿਵੇਂ ਹੁਣ ਗੱਲਾਂ ਕਰ ਰਹੇ ਹੋ, ਜ਼ਕਰੀਆ ਬੋਲਿਆ। ਬੋਲ ਕੇ ਤਾਂ ਅਸੀਂ ਦੱਸ ਹੀ ਰਹੇ ਸਾਂ, ਇਸ ਤਰ੍ਹਾਂ ਫਿਰ ਤੁਹਾਨੂੰ ਅਧੂਰੀ ਜਾਣਕਾਰੀ ਮਿਲੇਗੀ। ਭੰਡ ਅਜੇ ਬੋਲ ਹੀ ਰਿਹਾ ਸੀ ਕਿ ਨਾਦਰ ਬੋਲਿਆ, ਨਹੀਂ, ਅਧੂਰੀ ਨਹੀਂ, ਤੁਹਾਨੂੰ ਜਿੰਨੀ ਵੀ ਪਤਾ ਹੈ ਦੱਸੋ, ਭਾਵੇਂ ਜਿਵੇਂ ਮਰਜ਼ੀ ਦੱਸੋ। ਨਾਦਰ ਸ਼ਾਹ ਦੀ ਪ੍ਰਵਾਨਗੀ ਤੋਂ ਬਾਅਦ ਹੁਣ ਜ਼ਕਰੀਆ ਕੁਝ ਨਹੀਂ ਬੋਲ ਸਕਦਾ ਸੀ। ਸੋ ਭੰਡਾਂ ਦੇ ਕਹੇ ਅਨੁਸਾਰ ਪ੍ਰਬੰਧ ਸ਼ੁਰੂ ਹੋ ਗਏ। ਅਸਲ ਵਿੱਚ ਭੰਡ ਨਾਦਰ ਸ਼ਾਹ ਨੂੰ ਇੱਕ ਨਾਟਕ ਦੇ ਰੂਪ ਵਿੱਚ ਸਿੱਖਾਂ ਦੀ ਰਹੁ ਰੀਤੀ ਤੋਂ ਜਾਣੂ ਕਰਵਾਉਣ ਦਾ ਯਤਨ ਕਰ ਰਹੇ ਹਨ।
ਇੱਕ ਵੱਡੇ ਮੈਦਾਨ ਵਿੱਚ ਨਾਦਰ ਸ਼ਾਹ, ਉਸ ਦੇ ਵਜ਼ੀਰ, ਸੈਨਾਪਤੀ ਤੇ ਹੋਰ ਦਰਬਾਰੀ ਜ਼ਕਰੀਆ ਖਾਨ ਨਾਲ ਆਸਣਾਂ ਉੱਤੇ ਬੈਠ ਗਏ ਤੇ ਉਹਨਾਂ ਦੇ ਸਾਹਮਣੇ ਭੰਡ ਨਾਟਕ ਦੀ ਤਿਆਰੀ ਕਰਨ ਲੱਗੇ। ਦੀਵਾਨ ਸਜ ਚੁੱਕਾ ਹੈ। ਵੱਡੇ ਮੈਦਾਨ ਵਿੱਚ ਕਾਫ਼ੀ ਹਲਚਲ ਹੈ। ਭੰਡ ਆਪਣੀ ਤਿਆਰੀ ਵਿੱਚ ਲੱਗੇ ਹੋਏ ਹਨ। ਨਾਦਰ ਸ਼ਾਹ, ਜ਼ਕਰੀਆ ਖਾਨ ਤੇ ਬਾਕੀ ਸਭ ਆਪਣੇ-ਆਪਣੇ ਆਸਣਾਂ ਉੱਤੇ ਬੈਠ ਚੁੱਕੇ ਹਨ। ਤਿਆਰੀ ਕਰ ਰਹੇ ਭੰਡਾਂ ਵਿੱਚੋਂ ਇੱਕ ਨਾਦਰ ਸ਼ਾਹ ਕੋਲ ਆਉਂਦਾ ਹੈ ਤੇ ਕਹਿੰਦਾ ਹੈ, ਹਜ਼ੂਰ, ਸਾਨੂੰ ਤੁਹਾਡੀ ਫੌਜ ਦੇ ਕੁਝ ਸਿਪਾਹੀ ਵੀ ਨਾਟਕ ਵਿੱਚ ਮਦਦ ਲਈ ਚਾਹੀਦੇ ਹਨ। ਕਿੰਨੇ ਕੁ? ਨਾਦਰ ਬੋਲਿਆ। ਕੋਈ ਤੀਹ ਪੈਂਤੀ ਹਜ਼ੂਰ, ਤਿਆਰ ਬਰ ਤਿਆਰ। ਇਹ ਨਾਦਰ ਦੇ ਸਿਪਾਹੀ ਨੇ, ਸਦਾ ਤਿਆਰ ਹੀ ਰਹਿੰਦੇ ਨੇ ਤੇ ਸੁੱਤੇ ਪਏ ਵੀ ਜੰਗ ਲੜ ਸਕਦੇ ਹਨ। ਨਾਦਰ ਆਪਣੇ ਇੱਕ ਸੈਨਾਪਤੀ ਨੂੰ ਇਸ਼ਾਰਾ ਕਰਦਾ ਹੈ। ਤੀਹ ਪੈਂਤੀ ਹਥਿਆਰਾਂ ਨਾਲ ਲੈਸ ਸੈਨਿਕ ਮੈਦਾਨ ਵਿੱਚ ਦਾਖਲ ਹੁੰਦੇ ਹਨ, ਨਾਦਰ ਦੀ ਜੇਤੂ ਮੁਹਿੰਮ ਦੇ ਲੜਾਕੇ। ਭੰਡ ਉਹਨਾਂ ਕੋਲ ਜਾ ਕੇ ਕੁਝ ਸਮਝਾਉਣ ਲੱਗਦਾ ਹੈ। ਤੁਸੀਂ ਸਭ ਨੇ ਉਹ ਨੁੱਕਰ ਵਿੱਚ ਖਲੋਤੇ ਰਹਿਣਾ ਹੈ ਤੇ ਜਦ ਹੀ ਇੱਧਰੋਂ ਇਸ਼ਾਰਾ ਮਿਲੇ ਤਾਂ ਹਮਲਾ ਕਰ ਦੇਣਾ ਹੈ। ਉਹ ਸਭ ਦੱਸੀ ਥਾਂ ਉੱਤੇ ਜਾ ਖਲੋਂਦੇ ਹਨ। ਭੰਡ ਮੈਦਾਨ ਦੇ ਵਿਚਾਲੇ ਇਕੱਤਰ ਹੋ ਜਾਂਦੇ ਹਨ। ਸੱਤ ਅੱਠ ਭੰਡ ਖਲੋਤੇ ਰਹਿੰਦੇ ਹਨ ਤੇ ਬਾਕੀ ਦਸ ਪੰਦਰਾਂ ਉਹਨਾਂ ਦੇ ਸਾਹਮਣੇ ਬੈਠ ਜਾਂਦੇ ਹਨ। ਇੱਕ ਭੰਡ ਇੱਕ ਉੱਚੀ ਜਗ੍ਹਾ ਬਿਠਾ ਦਿੱਤਾ ਜਾਂਦਾ ਹੈ। ਉਸ ਦੇ ਸਾਹਮਣੇ ਇੱਕ ਪੀੜ੍ਹਾ ਨੁਮਾ ਛੋਟਾ ਮੰਜਾ ਡਾਹ ਦਿੰਦੇ ਹਨ ਤੇ ਉਸ ਨੂੰ ਚਾਦਰ ਨਾਲ ਢੱਕ ਦਿੰਦੇ ਹਨ। ਚਾਦਰ ਦੇ ਹੇਠਾਂ ਇੱਕ ਸਿਰਹਾਣਾ ਰੱਖ ਦਿੱਤਾ ਜਾਂਦਾ ਹੈ। ਉਸ ਭੰਡ ਨੂੰ ਮੋਰ ਦੇ ਖੰਭ ਫੜਾ ਦਿੱਤੇ ਜਾਂਦੇ ਹਨ ਤੇ ਉਹ ਉਹਨਾਂ ਖੰਭਾਂ ਨੂੰ ਚੌਰ ਵਾਂਗ ਮੰਜੇ ਉੱਪਰ ਘੁਮਾਉਂਦਾ ਹੈ। ਦੋ ਭੰਡ ਡਾਂਗਾਂ ਫੜ ਕੇ ਆਸੇ-ਪਾਸੇ ਪਹਿਰੇਦਾਰਾਂ ਵਾਂਗ ਖੜ੍ਹਾ ਦਿੱਤੇ ਜਾਂਦੇ ਹਨ। ਬਾਕੀ ਪੰਜ ਮੰਜੇ ਨੂੰ ਮੱਥਾ ਟੇਕ ਕੇ ਇੱਕ ਬਾਟਾ ਨੁਮਾ ਬੱਠਲ ਦੇ ਦੁਆਲੇ ਬੈਠ ਜਾਂਦੇ ਹਨ। ਇੱਕ ਭੰਡ ਜੰਗ ਲੱਗਿਆ ਛੁਰਾ ਬੋਝਿਓਂ ਕੱਢਦਾ ਹੈ। ਬੱਠਲ ਵਿੱਚ ਪਾਣੀ ਤੇ ਸ਼ੱਕਰ ਪਾ ਦਿੱਤਾ ਜਾਂਦਾ ਹੈ ਤੇ ਉਹ ਛੁਰਾ ਵਿੱਚ ਫੇਰਨ ਲੱਗਦੇ ਹਨ। ਇੱਕ ਭੰਡ ਨਾਦਰ ਸ਼ਾਹ ਕੋਲ ਉਸ ਨੂੰ ਸਮਝਾਉਣ ਲਈ ਖਲੋਤਾ ਹੈ। ਇਹ ਸਭ ਕੀ ਹੋ ਰਿਹਾ ਹੈ? ਨਾਦਰ ਉਸ ਭੰਡ ਨੂੰ ਪੁੱਛਦਾ ਹੈ। ਇਹ ਆਬੇ ਹਯਾਤ ਤਿਆਰ ਕਰ ਰਹੇ ਨੇ ਹਜ਼ੂਰ, ਸਿੱਖਾਂ ਦਾ ਆਪਣਾ ਇੱਕ ਧਰਮ ਗ੍ਰੰਥ ਹੈ ਜਿਸ ਨੂੰ ਉਸ ਉਹ ਗ੍ਰੰਥ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ। ਉਹਨਾਂ ਦੀਆਂ ਸਭ ਰੀਤਾਂ ਵਿਹਾਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੁੰਦੇ ਹਨ। ਉਹ ਪੰਜ ਕੀ ਕਰ ਰਹੇ ਹਨ? ਉਹ ਆਬੇ ਹਯਾਤ ਹੈ ਹਜ਼ੂਰ, ਪੰਜ ਸਿੱਖ, ਜਿਨ੍ਹਾਂ ਨੂੰ ਪੰਜ ਪਿਆਰੇ ਕਿਹਾ ਜਾਂਦਾ ਹੈ, ਗੁਰੂ ਦੀ ਹਜ਼ੂਰੀ ਵਿੱਚ ਬਾਟਾ ਤਿਆਰ ਕਰ ਰਹੇ ਹਨ। ਉਹ ਇਸ ਨੂੰ ਅੰਮ੍ਰਿਤ ਕਹਿੰਦੇ ਹਨ। ਅੰਮ੍ਰਿਤ? ਇਹ ਕੀ ਹੈ? ਅੰਮ੍ਰਿਤ ਹਜ਼ੂਰ, ਜਿਸ ਨੂੰ ਪੀ ਕੇ ਅਮਰ ਹੋ ਜਾਈਦਾ ਹੈ, ਆਬੇ ਹਯਾਤ ਵਾਂਗ। ਉਹ ਬਾਟੇ ਵਿੱਚ ਪੰਜਾਂ ਦਰਿਆਵਾਂ ਦਾ ਪਾਣੀ ਤੇ ਪਤਾਸੇ ਪਾ ਕੇ ਖੰਡੇ ਨਾਲ ਹਿਲਾਉਂਦੇ ਹਨ। ਉਹ ਆਪਸ ਵਿੱਚ ਕੀ ਗੱਲਾਂ ਕਰ ਰਹੇ ਹਨ? ਉਹ ਗੱਲਾਂ ਨਹੀਂ ਕਰ ਰਹੇ ਹਜ਼ੂਰ, ਉਹ ਬਾਣੀ ਪੜ੍ਹ ਰਹੇ ਹਨ। ਬਾਣੀ? ਜੀ ਬਾਣੀ, ਕਲਮਾ, ਜੋ ਇਹਨਾਂ ਨੂੰ ਦਸ ਗੁਰੂਆਂ ਨੇ ਬਖਸ਼ਿਆ ਹੈ।
ਬਾਣੀ ਇਹਨਾਂ ਦੀ ਰੂਹ ਦੀ ਖੁਰਾਕ ਹੈ। ਸਿੱਖ ਸਾਹ ਲਏ ਬਿਨਾਂ ਤਾਂ ਸ਼ਾਇਦ ਸਾਰ ਲਵੇ ਹਜ਼ੂਰ, ਪਰ ਬਾਣੀ ਬਿਨਾਂ ਤਾਂ ਉਹ ਮਰ ਹੀ ਜਾਏਗਾ। ਕਿਸੇ ਸਿੱਖ ਬੱਚੇ ਨੂੰ ਤੁਸੀਂ ਰੋਟੀ ਤੇ ਬਾਣੀ ਵਿੱਚੋਂ ਇੱਕ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਬਾਣੀ ਚੁਣੇਗਾ। ਆਫ਼ਰੀਨ! ਨਾਦਰ ਸਮੇਤ ਕਈਆਂ ਦੇ ਮੂੰਹੋਂ ਨਿਕਲਿਆ। ਤੇ ਹੁਣ ਇਹ ਕੀ ਕਰਨਗੇ? ਨਾਦਰ ਦੀ ਉਤਸੁਕਤਾ ਵਧ ਰਹੀ ਸੀ। ਹੁਣ ਇੱਕ ਜਣਾ ਇਹਨਾਂ ਨੂੰ ਮਰਿਆਦਾ ਦੱਸੇਗਾ, ਮਰਿਆਦਾ ਮਾਨੇ ਸ਼ਰ੍ਹਾ, ਤੇ ਫੇਰ ਸਾਹਮਣੇ ਬੈਠੇ ਕੱਲੇ-ਕੱਲੇ ਨੂੰ ਅੰਮ੍ਰਿਤ ਦਿੱਤਾ ਜਾਏਗਾ। ਨਾਟਕ ਵਿੱਚ ਨਕਲੀ ਅੰਮ੍ਰਿਤ ਤਿਆਰ ਕਰ ਰਹੇ ਪੰਜਾਂ ਵਿੱਚੋਂ ਇੱਕ ਉੱਠਿਆ ਤੇ ਸਾਹਮਣੇ ਬੈਠਿਆਂ ਵੱਲ ਬੋਲਣਾ ਸ਼ੁਰੂ ਕੀਤਾ, ਧੰਨ ਭਾਗ ਨੇ ਤੁਹਾਡੇ ਜੋ ਤੁਹਾਨੂੰ ਇਹ ਦਾਤ ਪ੍ਰਾਪਤ ਹੋਣ ਲੱਗੀ ਹੈ। ਸੁਰ ਨਰ ਮੁਨਿ ਜਨ ਇਸ ਅੰਮ੍ਰਿਤ ਨੂੰ ਲੋਚਦੇ ਹਨ, ਪਰ ਇਹ ਹਰ ਕਿਸੇ ਦੀ ਝੋਲੀ ਨਹੀਂ ਪੈਂਦਾ। ਅੱਜ ਤੋਂ ਤੁਹਾਡਾ ਨਵਾਂ ਜਨਮ ਹੋਣ ਜਾ ਰਿਹਾ ਹੈ। ਅੱਜ ਤੋਂ ਤੁਹਾਡੀ ਪਿਛਲੀ ਸਭ ਜਾਤ, ਕੁਲ, ਨਸਲ, ਪੰਥ ਨਾਸ ਹੋ ਜਾਏਗਾ। ਹੁਣ ਤੁਸੀਂ ਖਾਲਸੇ ਦੇ ਹੋ ਜਾਓਗੇ। ਗੁਰੂ ਗੋਬਿੰਦ ਸਿੰਘ ਤੁਹਾਡੇ ਪਿਤਾ ਹੋਣਗੇ ਤੇ ਮਾਤਾ ਸਾਹਿਬ ਦੇਵਾਂ ਤੁਹਾਡੇ ਮਾਤਾ। ਹਰ ਸਿੱਖ, ਸਿੱਖਣੀ, ਭੁਝੰਗੀ ਆਪਣੇ ਨਾਮ ਨਾਲ singh ਤੇ ਕੌਰ ਲਗਾਏਗਾ। ਨਾਮ ਬਾਣੀ ਦਾ ਅਭਿਆਸ ਤੁਹਾਡਾ ਨਿੱਤ ਕਰਮ ਹੋਏਗਾ। ਹੱਥ ਕਾਰ ਵੱਲ ਤੇ ਚਿੱਤ ਕਰਤਾਰ ਵੱਲ, ਤੇ ਕਾਰ ਤੁਹਾਡੀ ਹੋਏਗੀ ਜ਼ੁਲਮ ਦਾ ਨਾਸ ਕਰਨਾ। ਇੰਨਾ ਕਹਿੰਦਿਆਂ ਉਹਨਾਂ ਪੰਜਾਂ ਦੇ ਪੰਜਾਂ ਨੇ ਸਾਹਮਣੇ ਬੈਠਿਆਂ ਨੂੰ ਇਸ਼ਾਰਾ ਕੀਤਾ। ਇੱਕ ਇੱਕ ਕਰਕੇ ਭੰਡ ਉਹਨਾਂ ਕੋਲ ਆਉਣ ਲੱਗੇ। ਪੰਜ ਪੰਜ ਘੁੱਟ ਤਿਆਰ ਕੀਤਾ ਨਕਲੀ ਅੰਮ੍ਰਿਤ ਉਹਨਾਂ ਨੂੰ ਦਿੱਤਾ ਜਾਣ ਲੱਗਾ। ਪੰਜ ਪੰਜ ਛਿੱਟਾ ਅੱਖਾਂ ਤੇ ਕੇਸਾਂ ਵਿੱਚ ਹਰ ਵਾਰ ਉੱਚੀ ਆਵਾਜ਼ ਵਿੱਚ ਬੋਲਿਆ ਜਾਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੀ ਬੋਲ ਰਹੇ ਹਨ? ਨਾਦਰ ਨੇ ਪੁੱਛਿਆ। ਖਾਲਸਾ ਖਾਲਸ ਉਹ ਪਰਮ ਮਨੁੱਖ ਜੋ ਜਵਾਬਦੇਹ ਸਿੱਧਾ ਅਕਾਲ ਪੁਰਖ ਨੂੰ ਹੈ। ਉਹ ਅਕਾਲ ਪੁਰਖ ਦਾ ਹੈ ਤੇ ਉਸ ਦੀ ਹਰ ਜਿੱਤ ਫਤਿਹ ਵੀ ਅਕਾਲ ਪੁਰਖ ਦੀ ਹੈ। ਇਹ ਜੰਗਾਂ ਅੱਲਾ ਲਈ ਕਰਦੇ ਹਨ, ਮਾਨੇ ਜਿਹਾਦੀ ਹਨ। ਜੀ, ਇਹ ਅਕਾਲ ਪੁਰਖ ਦੀ ਫੌਜ ਹੈ ਬਾਦਸ਼ਾਹ। ਧਰਤੀ ਉੱਤੋਂ ਜ਼ਲਮ ਦੀ ਜ਼ੁਲਮ ਦੀ ਜੜ੍ਹ ਪੁੱਟਣ ਤੇ ਹਲੇਮੀ ਰਾਜ ਸਥਾਪਤ ਕਰਨ ਲਈ ਇਸ ਦਾ ਜਨਮ ਹੋਇਆ ਹੈ। ਪਹਿਲੀ ਜੰਗ ਆਪਣੇ ਆਪ ਨਾਲ ਹੈ। ਆਪਣੇ ਅੰਦਰ ਦੇ ਪੰਜ ਦੋਖੀਆਂ ਨੂੰ ਕਾਬੂ ਵਿੱਚ ਕਰਨਾ ਹੈ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਏ ਕਲੀ ਰੇ। ਹਲੇਮੀ ਰਾਜ ਬੇਗਮਪੁਰਾ ਪਹਿਲਾਂ ਆਪਣੇ ਅੰਦਰ ਉਸਾਰਨਾ ਹੈ, ਫਿਰ ਧਰਤ ਉੱਤੇ ਤੇ ਮਗਰੋਂ ਸਗਲ ਬ੍ਰਹਿਮੰਡ ਵਿੱਚ। ਪੰਜਾਂ ਵਿੱਚੋਂ ਇੱਕ ਬੋਲਣਾ ਜਾਰੀ ਰੱਖਦਾ ਹੈ, ਖਾਲਸਾ ਜੀ, ਧਰਤੀ ਪਾਪਾਂ ਦਾ ਭਾਰ ਸਹਾਰਦੀ ਥੱਕ ਚੁੱਕੀ ਹੈ। ਸਾਨੂੰ ਉਸ ਦਾ ਭਾਰ ਵੰਡਾਉਣਾ ਪਵੇਗਾ। ਜ਼ਾਲਮਾਂ ਨੇ ਜ਼ੁਲਮਾਂ ਦੀ ਅੱਤ ਕਰ ਦਿੱਤੀ ਹੈ। ਵਾੜ ਲਗਾਤਾਰ ਖੇਤਾਂ ਨੂੰ ਖਾਂਦੀ ਜਾ ਰਹੀ ਹੈ। ਰਾਜੇ ਪਾਪ ਕਮਾਵਣ ਲੱਗੇ ਹਨ ਤੇ ਗਿਆਨ ਵਿਹੂਣ ਪਰਜਾ ਉਹਨਾਂ ਦੇ ਜ਼ੁਲਮ ਸਹਾਰ ਰਹੀ ਹੈ। ਜ਼ਾਲਮ ਰਾਜਿਆਂ ਦੇ ਸਾਹਮਣੇ ਕਿਵੇਂ ਖਲੋਈਦਾ ਹੈ?
ਪਰਜਾ ਨੂੰ ਇਹ ਸਿਖਾਉਣਾ ਪਵੇਗਾ, ਉਹਨਾਂ ਨੂੰ ਦ੍ਰਿੜ ਕਰਾਉਣਾ ਪਏਗਾ। ਕੋਊ ਹਰ ਸਮਾਨ ਨਹੀਂ ਰਾਜਾ, ਏ ਭੂਪਤ ਸਭ ਦਿਵਸ ਚਾਰ ਕੇ, ਝੂਠੇ ਕਰਤ ਦਿਵਾਜਾ। ਇੱਧਰੋਂ ਨਾਦਰ ਸ਼ਾਹ ਕੋਲ ਖਲੋਤਾ ਭੰਡ ਇੱਕ ਸ਼ਬਦ ਧਾਰਨਾ ਵਾਂਗ ਗਾਉਣ ਲੱਗਾ। ਉਸ ਦੇ ਹੱਥਾਂ ਦੇ ਇਸ਼ਾਰੇ ਨਾਲ ਨਾਦਰ ਤੇ ਜ਼ਕਰੀਏ ਵੱਲ ਕੀਤੇ ਤੇ ਨਾਟਕ ਵੱਲ ਚਲਾ ਗਿਆ। ਖਾਲਸਾ ਜੀ ਮਹਾਰਾਜ ਫਰਮਾਉਂਦੇ ਹਨ, ਚੂੰ ਕਾਰ ਅਜ ਹਮ ਹਮੈ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜ਼ੁਲਮਾਂ ਦੀ ਜਦ ਅੱਤ ਹੋ ਜਾਵੇ, ਕੋਈ ਹੋਰ ਹੀਲਾ ਨਾ ਬਚਦਾ ਹੋਵੇ ਤਾਂ ਸ਼ਮਸ਼ੀਰ ਚੁੱਕ ਲੈਣੀ ਜਾਇਜ਼ ਹੈ। ਵਕਤ ਆ ਗਿਆ ਹੈ ਕਿ ਰਾਜ ਭਾਗ ਖਾਲਸੇ ਖਾਲਸਾ ਜੀ ਆਪਣੇ ਹੱਥਾਂ ਵਿੱਚ ਲੈਣ ਤੇ ਪਰਜਾ ਦੇ ਦੁੱਖ ਹਰਨ। ਪਾਪੀ ਰਾਜਿਆਂ ਨੂੰ ਨਰਕਾਂ ਵੱਲ ਤੋਰਨ ਦਾ ਵੇਲਾ ਆਣ ਢੁੱਕਾ ਹੈ। ਲਾਲ ਕਿਲ੍ਹਾ ਖਾਲਸੇ ਜੀ ਦੇ ਨਿਸ਼ਾਨ ਦੀ ਉਡੀਕ ਕਰ ਰਿਹਾ ਹੈ। ਲੋਕਾਈ ਤਰਾਹ ਤਰਾਹ ਕਰ ਰਹੀ ਹੈ। ਗੱਲਾਂ ਸੁਣਦਿਆਂ ਸੁਣਦਿਆਂ ਭੰਡ ਹੌਲੀ-ਹੌਲੀ ਖੜ੍ਹੇ ਹੋ ਗਏ। ਜਿਨ੍ਹਾਂ ਇਸ ਇਹ ਨਾਟਕ ਵਾਲਾ ਅੰਮ੍ਰਿਤ ਛਕਿਆ ਹੈ, ਉਹਨਾਂ ਆਪਣੇ ਆਪਣੇ ਟੁੱਟੇ ਭੱਜੇ ਸ਼ਸਤਰ ਬਾਹਰ ਕੱਢ ਲਏ ਹਨ। ਰਾਜ ਕਰੇਗਾ ਖਾਲਸਾ ਦੀਆਂ ਆਵਾਜ਼ਾਂ ਨਾਲ ਅਸਮਾਨ ਗੂੰਜਣ ਲੱਗਦਾ ਹੈ। ਦਿੱਲੀ ਤਖ਼ਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇ ਗਏ ਸੀਸ ਪਰ ਬੜੀ ਕਰੇਗੀ ਮੌਜ। ਕਿਸੇ ਪਾਸਿਓਂ ਆਵਾਜ਼ ਆਉਂਦੀ ਹੈ, ਬਾਜ ਤਾਜ ਤਿਨ ਉੱਤੇ ਸਭ ਲੈਣੇ, ਹਮ ਰਾਖਤ ਪਾਤਸ਼ਾਹੀ ਦਾਵਾ, ਹਮ ਪਾਤਸ਼ਾਹੀ ਸਤਿਗੁਰ ਦੇਈ ਹੰਨੇ ਹੰਨੇ ਲਾਏ, ਜਹ ਜਹ ਬਹੇ ਜ਼ਮੀਨ ਮਲ ਤਹ ਤਹ ਤਖਤ ਬਿਠਾਏ। ਹਰ ਪਾਸਿਓਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਹਨ। ਜ਼ਕਰੀਆ ਖਾਨ ਨੂੰ ਮੁੜ੍ਹਕਾ ਆ ਰਿਹਾ ਹੈ। ਨਾਦਰ ਦੇ ਕੁਝ ਸਮਝ ਨਹੀਂ ਪੈ ਰਿਹਾ। ਭੰਡ ਹਵਾ ਵਿੱਚ ਕਿਰਪਾਨਾਂ ਲਹਿਰਾ ਰਹੇ ਹਨ ਤੇ ਉਹਨਾਂ ਆਪਣੇ ਮੂੰਹ ਨਾਦਰ ਤੇ ਜ਼ਕਰੀਏ ਵੱਲ ਕਰ ਲਏ ਹਨ। ਜ਼ਕਰੀਆ ਭੰਡਾਂ ਵੱਲੋਂ ਨਾਟਕ ਲਈ ਮੰਗੇ ਗਏ ਦੂਰ ਖਲੋਤੇ ਸਿਪਾਹੀਆਂ ਨੂੰ ਇਸ਼ਾਰਾ ਕਰਦਾ ਹੈ। ਨਾਦਰ ਦੇ ਲੜਾਕੇ ਸਿਪਾਹੀ ਸਬਕ ਸਿਖਾਉਣ ਲਈ ਭੰਡਾਂ ਉੱਤੇ ਹਮਲਾ ਕਰ ਦਿੰਦੇ ਹਨ। ਯੁੱਧ ਸ਼ੁਰੂ ਹੋ ਜਾਂਦਾ ਹੈ। ਲਸ਼ਕਣ ਤੇਗਾਂ ਬਰਛੀਆਂ ਸੂਰਜ ਨਦਰ ਨਾ ਪਾਏ। ਲਲਕਾਰੇ ਮਾਰਦੇ ਹੋਏ ਭੰਡ ਜੰਗ ਖਾਧੀਆਂ ਕਿਰਪਾਨਾਂ ਨਾਲ ਤਿਆਰ ਬਰ ਤਿਆਰ ਸਿਪਾਹੀਆਂ ਉੱਤੇ ਭਾਰੂ ਪੈ ਰਹੇ ਹਨ। ਨਾਦਰ ਸ਼ਾਹ ਤੇ ਜ਼ਕਰੀਆ ਖਾਨ ਆਪਣੇ ਆਸਣਾਂ ਤੋਂ ਉੱਠ ਕੇ ਖਲੋ ਗਏ ਹਨ। ਭੰਡਾਂ ਨੇ ਹੱਲਾ ਹੋਰ ਤੇਜ਼ ਕਰ ਦਿੱਤਾ ਹੈ। ਕੋਈ ਪਲਾਂ ਵਿੱਚ ਕੁਝ ਪਲਾਂ ਵਿੱਚ ਉਹਨਾਂ ਨੇ ਨਾਦਰ ਦੇ ਉਹ ਸਾਰੇ ਸਿਪਾਹੀ ਮਾਰ ਦਿੱਤੇ ਜੋ ਸੁੱਤੇ ਪਏ ਵੀ ਜੰਗ ਲੜ ਸਕਦੇ ਸਨ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਤਿ ਸ੍ਰੀ ਅਕਾਲ ਦੇ ਜੈਕਾਰੇ ਹਵਾ ਵਿੱਚ ਲਹਿਰਾ ਰਹੇ ਹਨ। ਨਾਦਰ ਸ਼ਾਹ ਦੋਹੇਂ ਹੱਥ ਜੋੜੀ ਉੱਚੀ ਉੱਚੀ ਬੋਲਦਾ ਹੈ, ਰੋਕ ਦਿਓ, ਰੋਕ ਦਿਓ, ਅੱਲਾਹ ਦਾ ਵਾਸਤਾ ਰੋਕ ਦਿਓ, ਮੈਨੂੰ ਪਤਾ ਲੱਗ ਗਿਆ ਹੈ, ਮਿੰਨਤ ਨਾਲ ਰੋਕ ਦਿਓ। ਉਹ ਜ਼ਕਰੀਏ ਤੇ ਹੋਰ ਸੈਨਾਪਤੀਆਂ ਨੂੰ ਇਸ਼ਾਰਾ ਕਰਦਾ ਹੈ।
ਪਰ ਕੋਈ ਵੀ ਭੰਡਾਂ ਵੱਲ ਜਾਣ ਨੂੰ ਤਿਆਰ ਨਹੀਂ। ਰੋਕ ਦਿਓ, ਮੈਂ ਤੁਹਾਡੇ ਪੈਰ ਫੜਦਾ ਹਾਂ, ਰੋਕ ਦਿਓ। ਜੇ ਨਕਲੀ ਅੰਮ੍ਰਿਤ ਵਿੱਚ ਏਡੀ ਕਰਾਮਾਤ ਹੈ ਤਾਂ ਅਸਲੀ ਕਿਹੋ ਜਿਹਾ ਹੋਏਗਾ? ਰੋਕ ਦਿਓ, ਮੈਨੂੰ ਸਭ ਸਮਝ ਆ ਗਿਆ ਹੈ, ਰੋਕ ਦਿਓ। ਨਾਦਰ ਉੱਥੇ ਹੀ ਕੁਰਸੀ ਉੱਤੇ ਡਿੱਗ ਪੈਂਦਾ ਹੈ। ਉਸ ਨੂੰ ਸਾਹਮਣੇ ਅਸਮਾਨ ਵਿੱਚ ਘੋੜਿਆਂ ਉੱਤੇ ਚੜ੍ਹੇ ਆਉਂਦੇ singh ਦਿਖਾਈ ਦੇ ਰਹੇ ਹਨ। ਪਿੱਛੇ ਲਾਲ ਕਿਲ੍ਹੇ ਉੱਤੇ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਦਿੱਲੀ ਤਖ਼ਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗੇ ਸੀਸ ਪਰ ਬੜੀ ਕਰੇਗੀ ਮੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।